ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ, ਤੁਹਾਨੂੰ ਪਤਾ ਹੀ ਆ ਨਾ ਬਾਈ ਵੀ ਗੂਨੇ ਆਪਾਂ ਪਹੁੰਚ ਗਈ ਆਪਣੀ ਮਸ਼ੀਨ ਇੱਥੇ ਹੈ ਨਾ। ਮੱਕੀ ਵਾਲਾ ਕਟਰ ਆ ਜਿਹੜਾ ਲਾ ਕੇ ਤੁਸੀਂ ਪਿਛਲੀ ਵੀਡੀਓ ਦੇਖੀ ਹੋਣਾ ਨਾ, ਗੁਰਦੀਪ ਬਾਈ ਦੀ ਡੀਲਰਸ਼ਿਪ ਆ ਉਰੇ। ਆਪਣੇ ਕਰਦੇ ਆ ਬਾਈ ਗੱਲ ਗੱਲਾਂ ਬਾਤਾਂ ਹਨਾ, ਕੀ ਕੀ ਸਮਾਨ ਆ ਬਾਈ ਕੋਲੇ ਉਰੇ, ਆਪਣੇ ਕੀ ਪ੍ਰਾਈਜ਼ ਆ ਕਟਰ ਦਾ, ਕੀ ਰੂਟਾਵੀਟਰ ਦਾ, ਸਾਰੀ ਗੱਲਬਾਤ ਆਪਾਂ ਵੀਡੀਓ ਜਰੀਏ ਕਰਾਂਗੇ ਹਨਾ। ਕਿੰਨੀਆਂ ਮਸ਼ੀਨਾਂ ਰੱਖੀਆਂ ਹੋਈਆਂ, ਕਿੱਥੇ ਤੇ ਸਟਾਫ ਲਿਆਉਂਦੇ ਆ ਇੰਨੀਆਂ ਮਸ਼ੀਨਾਂ ਦਾ। ਬਾਕੀ ਆਪਣੇ ਵਾਲੀ ਮਸ਼ੀਨਾਂ ਤਾਂ ਉਹ ਰੋਡ ਤੇ ਖੜੀਆਂ, ਬਸ ਹੁਣ ਆਪਾਂ ਤੋੜ ਦੇਣੀਆਂ। ਬਾਕੀ ਆਹ ਖੜੀ ਆ ਮਲਕੀਤ ਦੋ ਨੰਬਰ, ਇਹ ਆ ਜਿਹੜੀ ਡੀਲਰਸ਼ਿਪ ਆ, ਉਹ ਖੜ ਗਿਆ ਆਪਣੇ ਵਾਲਾ ਮੱਕੀ ਵਾਲਾ ਕਟਰ। ਬਾਈ ਦੇ ਯਾਰ ਕਹਿੰਦਾ ਵੀ ਕੈਮਰੇ ਲੱਗੇ ਆ ਨੰਦਰਾ, ਡਰਨੇ ਦੀ ਲੋੜ ਨਹੀਂ ਆ ਹਨਾ। ਮੈਂ ਤਾਂ ਕਹਿੰਦਾ ਮੈਂ ਕਿ ਅੰਦਰ ਕਿਤੇ ਦੇਖ ਕੇ ਲਵਾ ਲਾ, ਕਹਿੰਦਾ ਕੋਈ ਚੱਕਰ ਨਹੀਂ, ਡਰਨਾ ਨਹੀਂ ਹੈਗਾ ਵੀ ਉਰੇ ਆਪਣਾ ਵਧੀਆ ਸੇਫ ਆ ਕਟਰ ਹਨਾ। ਇੱਥੇ ਆਪਾਂ ਲਾ ਚੱਲੇ। ਵੈਸੇ ਡੀਲਰ ਤਾਂ ਆਪਣੇ ਅੰਦਰ ਵੀ ਹੈਗੇ ਆ ਦੋ ਤਿੰਨ ਨਾ, ਪੁੰਨੀ ਕਵੈਨ ਵਾਲਿਆਂ ਦੇ ਵੀ ਹੈਗੇ ਬੰਦੇ, ਕਰਤਾਰ ਵਾਲਿਆਂ ਦੇ ਵੀ। ਤੇ ਫਿਰ ਮੈਂ ਕਿਹਾ ਵੀ ਉਹ ਹਨਾ ਇਹ ਬਾਈਪਾਸ ਤੇ ਆ ਬਾਈ ਅੰਦਰ, ਹੁਣ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਮਸ਼ੀਨ ਜਾਂਦੀ ਨਹੀਂ। ਆਹ ਲਾ ਤਾਂ ਕਟਰ, ਇਹ ਵੀ ਪਿੱਛੇ ਬਾਈ ਉਹਨਾਂ ਦਾ ਹੀ ਆ ਨਾ ਟਰਾਂਸਫਾਰਮ ਡੀਪੀ ਵੀ ਜਿਹੜਾ ਹੈਗਾ ਕਰਦੇ ਹੋਣੇ ਕੰਮ ਕੁੰਮ ਉਹਦਾ, ਉਹਦੇ ਕਰਕੇ ਫਿਰ ਇਹ ਕਟਰ ਜਿਹੜਾ ਆਪਣਾ ਉਰੇ ਲੈ ਗਿਆ। ਹੁਣ ਆਪਾਂ ਥ੍ਰੈਸ਼ਰ ਬਾ ਇਹਦੇ ਵਿੱਚ ਬਾਸਕਟ ਦੀ ਕਣਕ ਵਾਲੀ ਉਹ ਵੀ ਲਾ ਕੇ ਆਪਾਂ ਅੰਦਰ ਰੱਖਤੀ ਆ ਨਾ। ਬਾਕੀ ਆਹ ਖੜੀਆਂ ਬਾਈ ਉਹਨਾਂ ਦੀਆਂ ਬਲੈਰੋ ਆ, ਮੈਂ ਕਹਿੰਦਾ ਵੀ ਪੰਜਾਬੀਆਂ ਦੀ ਤਾਂ ਪਹਿਚਾਣ ਏ ਅਲੱਗ ਹੁੰਦੀ ਆ। ਆਹ ਦੇਖੋ ਇੱਧਰ ਇਹ ਲੱਗਿਆ ਬਾਈ ਗੁਰਦੀਪ ਦਾ ਨੰਬਰ। ਕੋਈ ਵੀ ਹੈ ਨਾ ਜਾਣਕਾਰੀ ਗੂਨੇ ਏਰੀਏ ਦੇ ਵਿੱਚ, ਐਮਪੀ ਦੇ ਵਿੱਚ ਕੋਈ ਵੀ ਮਲਕੀਤ ਕੰਬਾਈਨ ਦਾ ਤੁਸੀਂ ਪ੍ਰੋਡਕਟ ਲੈਣਾ ਚਾਹੁੰਦੇ ਹੋ ਤਾਂ ਇਹ ਨੰਬਰਾਂ ਤੇ ਹੈ ਨਾ ਕਾਲ ਕਰਕੇ ਤੁਸੀਂ ਲੈ ਸਕਦੇ ਹੋ। ਬਾਕੀ ਹੁੱਕਾਂ ਲੱਗੀਆਂ ਹੋਈਆਂ ਬਕਾਇਦਾ ਬਲੈਰੋਆਂ ਦੇ ਮਗਰ, ਇਹਨਾਂ ਦੇ ਮਗਰ ਹਨਾ, ਜਿੱਥੇ ਵੀ ਲੋੜ ਹੁੰਦੀ ਹੈ ਕਟਰ ਦੀ ਉੱਥੇ ਹੀ ਇਹ ਪਹੁੰਚਾ ਦਿੰਦੇ ਆ। ਬਾਕੀ ਆਹ ਖੜੀ ਆ ਮਸ਼ੀਨ, ਤਿੰਨ ਚਾਰ ਮਸ਼ੀਨਾਂ ਇਹਨੇ ਰੱਖੀਆਂ ਹੋਈਆਂ, ਬਾਕੀ ਤਾਂ ਉੱਧਰ ਗਈਆਂ ਹੋਈਆਂ। ਇਹ ਆਪਣਾ ਰੂਟਾਵੀਟਰ ਆ ਗਿਆ, ਇਹ ਚੋਪਰ ਆ ਗਿਆ, ਇਹ ਮੱਕੀ ਵਾਲਾ ਕਟਰ ਆ ਗਿਆ। ਇਹ ਵੀ ਹਨਾ ਕਈ ਇਹਦੇ ਵਿੱਚ ਚੱਕਰ ਪੈਂਦਾ, ਜਿਵੇਂ ਹੁਣ ਕੋਈ ਛੇ ਸਿਆੜਾਂ ਵਾਲਾ, ਅਠਾਰਾਂ ਇੰਚ ਵਾਲਾ, ਬਾਰਾਂ ਇੰਚ ਵਾਲਾ। ਇਹ ਜਿਹੜਾ ਐਮਪੀ ਦੇ ਵਿੱਚ ਕਟਰ ਆ ਨਾ, ਇਹ ਹੁਣ ਗੁਰਦੀਪ ਬਾਈ ਦੇ ਪੁੱਛਦੇ ਆਪਾਂ ਵੀ ਕਿੱਥੇ ਕਿਹੜਾ ਕਿੱਦਾਂ। ਬਾਈ ਗੁਰਦੀਪ ਬਾਈ ਠੀਕ ਠਾਕ ਵਧੀਆ? ਹੋਰ ਨੰਨਾ ਨਜ਼ਾਰੇ ਘੁੰਮਣ ਵਾਲੀ ਕੁਰਸੀ ਤੇ?
ਵਧੀਆ ਵੀਰੇ, ਵਧੀਆ ਜੀ। ਹਾਂ ਜੀ ਹਾਂ, ਹੋਰ ਠੀਕ ਹੋ?
ਹਾਂ ਵਧੀਆ ਬਾਈ, ਹੋਰ ਸੁਣਾ?
ਵਧੀਆ ਵੀਰੇ, ਸਭ ਠੀਕ।
ਹੈਂ ਆ ਜਾ ਮਾੜਾ ਜਿਹਾ ਹੁਣ ਇੱਧਰ ਨੂੰ ਲਈਏ ਤੇ ਤੇ ਬਈ ਜਿਹੜੇ ਕਟਰ ਦੀ ਐਮਪੀ ਦੇ ਵਿੱਚ ਕਟਰ ਹੁਣ ਰੌਲਾ ਪਈ ਜਾਂਦਾ ਬਹੁਤ ਅਠਾਰਾਂ ਇੰਚ ਉੱਨੀ ਇੰਚ ਦਾ, ਉਹਦਾ ਕੀ ਲਫੜਾ?
ਉਹਦਾ ਵੀਰੇ ਅਠਾਰਾਂ ਇੰਚ ਆ ਜੀ, ਸੱਤ ਗੇਅਰ ਵਾਲਾ।
ਇਹ ਅਠਾਰਾਂ?
ਹਾਂਜੀ।
ਅੱਛਾ, ਮਤਲਬ ਆ ਆਹ ਚੀਜ਼ ਦਾ ਗੈਪ ਆ ਉਹ ਹੈ।
ਹਾਂਜੀ ਹਾਂਜੀ, ਸਾਰੇ ਹੀ ਹੋ ਗਿਆ, ਆ ਵੀ ਹੋ ਗਿਆ ਵੀਰੇ।
ਅੱਛਾ ਠੀਕ, ਇਹਦੇ ਵਿੱਚ ਮੰਨ ਲਓ ਸੱਤ ਗੇਅਰ ਆ ਗਏ।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਆ, ਅੱਗੇ ਚਲਾਇਆ ਬਾਈ ਤੁਸੀਂ ਪਹਿਲਾਂ?
ਹਾਂ ਚਲਾਇਆ ਵੀਰੇ, ਯੂਪੀ ਚਲਾਏ ਨੇ ਟਾਵੇ।
ਯੂਪੀ ਵਧੀਆ ਚੱਲੇ ਆ।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ, ਸੱਤ ਵਾਲੇ ਚੱਲੇ ਆ।
ਹਾਂਜੀ ਹਾਂ, ਇਹ ਛਿੱਟੇ ਵਾਲੀ ਤੇ ਵੀ ਚੱਲੂਗਾ, ਅਠਾਰਾਂ ਤੇ ਵੀ ਚੱਲੂ, ਚੌਵੀ ਵਾਲਾ ਨਹੀਂ ਚੱਲੇਗਾ।
ਚੌਵੀ ਚੌਵੀ ਵਾਲਾ ਨਹੀਂ ਚੱਲਿਆ ਫਿਰ? ਫਿਰ ਸਾਡਾ ਕੀ ਬਣੂਗਾ?
ਚਲਾ ਲਾਂਗੇ ਤੁਹਾਡਾ ਵੀ ਵੀਰੇ, ਤੁਹਾਨੂੰ ਨਵਾਂ ਦੇ ਦਾਂਗੇ।
ਹੈਂ, ਨਹੀਂ ਨਹੀਂ, ਉਹੀ ਚਲਾਵਾਂਗੇ ਭਰਾਵਾ, ਇੰਨੇ ਜੋਗੇ ਹੈ ਹੀ ਨਹੀਂ ਅਜੇ ਨਵੇਂ ਵਾਲੇ। ਹੈਂ, ਹੋਰ ਵੀਰੇ?
ਵਧੀਆ ਜੀ ਵਧੀਆ। ਉਹ ਆਪਣਾ ਬਾਕੀ ਆ ਰੂਟਾਵੇਟਰ ਆ ਗਏ ਬਾਈ।
ਅੱਛਾ, ਇਹ ਵੀ ਮਲਕੀਤ ਕੰਪਨੀ ਬਣਾਉਂਦੀ ਆ ਰੂਟਾਵੀਟਰ ਵੀ? ਹੈਂ, ਉਰੇ ਵਿਕੀ ਜਾਂਦਾ ਬਾਈ ਰੂਟਾਵੀਟਰ?
ਹਾਂਜੀ ਹਾਂ ਵੀਰੇ, ਹਾਂ। ਹਾਂਜੀ ਹਾਂ, ਵਧੀਆ ਵਿਕੀ ਜਾਂਦੇ ਨੇ ਵੀਰੇ।
ਅੱਛਾ, ਯਾਨੀ ਲਾ ਤੇ ਤੁਸੀਂ ਇੱਧਰਲੇ ਲੋਕ ਵੀ ਰੂਟਾਵੀਟਰ ਚਲਾਉਣਾ ਹੈਂ।
ਹਾਂਜੀ ਹਾਂਜੀ ਹਾਂ। ਹਾਂਜੀ, ਇਹ ਛੇ ਫੁੱਟ ਯਾਰ ਸੱਤ ਫੁੱਟ ਨੇ ਜੀ।
ਅੱਛਾ
ਹਾਂਜੀ ਹਾਂ। ਤੇ ਉਹ ਆਪਣਾ ਮਲਚਰ ਆ ਗਿਆ ਵੀਰੇ।
ਬਾਈ, ਜਿਵੇਂ ਉਰੇ ਪੱਥਰ ਪੁੱਥਰ ਆ, ਫਿਰ ਸੁਪਰ ਰੂਟਾਵੀਟਰ ਖਰਾਬ ਨਹੀਂ ਹੁੰਦਾ?
ਪੱਥਰ ਸਾਰੀਆਂ ਜ਼ਮੀਨਾਂ 'ਚ ਨਹੀਂ ਹੈਗਾ ਬਾਈ ਜੀ ਉਰੇ,
ਜਿੱਥੇ ਪੱਥਰ ਵਾਲੀ ਉੱਥੇ ਦਿੰਦੇ ਨਹੀਂ ਫੇ?
ਉੱਥੇ ਨਹੀਂ ਜੀ ਦਿੰਦੇ ਆਪਾਂ।
ਅੱਛਾ, ਨਹੀਂ ਜੇ ਲੰਦਾ ਤਾਂ ਅਗਲਾ ਆਪਣੀ ਜ਼ਿੰਮੇਵਾਰੀ ਪਰ ਲੰਦਾ ਹੋਣਾ ਨਾ।
ਹਾਂਜੀ ਹਾਂ, ਆਹ ਮਲਚਰ ਆ ਗਿਆ ਬਾਈ।
ਇਹਦਾ ਮਲਕੀਤ ਦਾ ਸਮਾਨ ਪਹਿਲੀ ਵਾਰੀ ਦੇਖਿਆ ਮੈਂ ਤੇਰੇ ਕੋਲ ਆ ਕੇ, ਤੇ ਕੰਪਨੀ ਕਿੰਨੀ ਵਾਰ ਗਿਆ ਉੱਥੇ ਕਦੇ ਨਹੀਂ ਦੇਖਿਆ।
ਹਾਂ, ਇਹ ਸਾਰੇ ਬਣਾਉਂਦੇ ਨੇ ਵੀਰੇ
ਇਹ ਮਲਚਰ ਦਾ ਕਿਆ ਕੰਮ ਲੈਂਦੇ ਆ ਬਾਈ ਉਰੇ ਫਿਰ ਇਹ?
ਮਲਚਰ। ਜਿਵੇਂ ਹੁਣ ਵੀਰੇ ਆਪਾਂ ਮੱਕੀ ਵੱਢਾਂਗੇ ਜੀ।
ਅੱਛਾ, ਉਹਦਾ ਉਹ ਜਿਹੜਾ ਆਪਾਂ ਦਾ ਆਪਣੇ ਤਾਂ ਪੰਜਾਬ 'ਚ ਇੱਕ ਨੇ ਖਤਮ ਕਰ ਦਿੰਦੇ ਉਹਨੂੰ।
ਹਾਂਜੀ ਹਾਂ, ਇਹ ਜਾਣੀ ਉਹਨੂੰ ਪੂਰਾ ਬਣਾ ਦੂਗਾ ਜਿਵੇਂ ਆਪਣਾ ਐਸ ਐਮ ਐਸ ਬਣਾਉਂਦਾ।
ਅੱਛਾ, ਐਮਪੀ ਦੀ ਫਸਲ ਹੈ ਜੇ ਮੱਕੀ ਦੀ ਵੱਢੀ ਨਹੀਂ ਹੈਗੀ, ਅਜੇ ਖੜੀ ਆ, ਪਰ ਜੇ ਬਾਈ ਗੁਰਦੀਪ ਉਹ ਨਹੀਂ ਪਹਿਲਾਂ ਹੀ ਜਗਾੜ ਲਾਈ ਫਿਰਦੇ ਆ ਵੀ ਉਹ ਫੂਸ ਦਾ ਕਰਨਾ ਕਿਆ ਏ।
ਜੁਗਾੜ ਸਾਰੇ ਨੇ, ਉਹ ਬਾਗਟ ਵੀ ਆ ਵੀਰੇ ਆਪਣੇ ਕੋਲ, ਜੇ ਕੋਈ ਥ੍ਰੈਸ਼ਿੰਗ ਵਾਲਾ ਕੋਈ ਆ ਬਾਗਟ ਆ ਗਈਆਂ ਜੀ।
ਅੱਛਾ, ਮੰਨ ਲਾ ਉਹਦੇ ਵਾਲੀ। ਠੀਕ ਆ ਠੀਕ ਆ ਠੀਕ ਆ। ਇਹ ਅੱਛਾ ਬਈ ਮਲਕੀਤ ਦੀਆਂ ਹੀ ਆ ਇਹ?
ਇਹ ਮਲਕੀਤ ਦੀਆਂ ਨੇ ਬਾਈ। ਹਾਂਜੀ
ਠੀਕ ਆ, ਮੰਨ ਲਾ ਜੇ ਕੋਈ ਮਸ਼ੀਨ ਤੇਰੇ ਲਵੇ ਤਵੇ ਚੱਲਦੀ ਆ ਉਰੇ, ਉਹਨੂੰ ਦਿੱਕਤ ਆਉਂਦੀ ਆ, ਤੇਰੇ ਕੋਲ ਤੁਹਾਡੇ ਕੋਲੋਂ ਸਮਾਨ ਲਿਜਾ ਸਕਦੇ ਆ।
ਹਾਂਜੀ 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 ਹਾਂਜੀ।
ਠੀਕ। ਅੱਛਾ, ਇਹ ਟੋਕਰੀ ਆ। ਠੀਕ ਆ ਬਾਈ।
ਆਹ ਆਪਣਾ ਕਰਾਹ ਆ ਗਿਆ ਵੀਰੇ ਅੱਠ ਫੁੱਟਾ।
ਇਹ ਲੇਜ਼ਰ ਕਰਾਹ ਵੀ ਬਣਾਉਨੇ ਆ?
ਹਾਂਜੀ ਹਾਂ, ਕਿਸੇ ਨੂੰ ਕਿਸੇ ਨੂੰ ਲੋੜ ਆ ਉਹ ਵੀ ਦੇ ਦਿੰਦੇ ਜੀ।
ਵਾਹ ਜੀ ਵਾਹ। ਫੋਰ ਬਾਈ ਫੋਰ ਹਿੱਸਾ ਵੀ ਰੱਖਿਆ ਇਹਦੀ ਬਾਈ। ਫਿਟਿੰਗ ਫਿਰ ਉਰੇ ਕੌਣ ਕਰਦੇ ਆ, ਆਪੇ ਕਰਦੇ ਹੋ?
ਆਪਾਂ ਕਰਾਂਗੇ ਜੀ ਆਪੇ।
ਅੱਛਾ, ਜੇ ਮੰਨ ਲਓ ਕਿਸੇ ਨੂੰ ਲੋੜ ਆ, ਕੰਪਨੀ 'ਚ ਬਣ ਕੇ ਆਇਆ, ਫਿੱਟਡ ਆ, ਇਹ ਕੰਪਨੀ ਦਾ ਹੀ ਆ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ ਵੀਰੇ।
ਇਹ ਕੰਪਨੀ 'ਚ ਬਾਈ ਫੋਰ ਬਾਈ ਫੋਰ ਹਿੱਸਾ ਹੈ ਮਲਕੀਤ ਦਾ ਹੀ ਹੈ ਨਾ। ਬਾਈ ਚਾਂਸ ਉਰੇ ਕੋਈ ਲੋੜ ਆ ਕਿਸੇ ਵੀਰ ਭਾਈ ਨੂੰ, ਜੇ ਮਤਲਬ ਮਲਕੀਤ ਦੀ ਕੰਪਨੀ ਦੀ ਮਸ਼ੀਨ ਆ, ਤਾਂ ਉਹ ਤੇ ਬਾਈ ਆਪਣਾ ਗੁਰਦੀਪ ਬਾਈ ਉਹਨਾਂ ਕੋਲ ਪਿਆ, ਬਸ ਲਿਜਾ ਕੇ ਹੈ ਨਾ ਫਿਰ ਪਿੰਨੇ ਪਾਉਣੀ ਆ, ਸਾਰਾ ਰੈਡੀਮੇਡ ਰੈਡੀਮੇਡ ਵਾਲਾ ਕਹਦੇ ਆਪਾਂ ਕੰਮ ਆ। ਅੱਛਾ, ਰੀਪਰ ਵੀ ਬਣਾਉਂਦੇ ਆ ਬਾਈ ਇਹ?
ਰੀਪਰ ਵੀ, ਹਾਂਜੀ ਹਾਂਜੀ
ਵਾਹ ਜੀ ਵਾਹ।
ਹਾਂਜੀ।
ਇਹ ਆ ਮਲਕੀਤ ਦਾ ਰੀਪਰ, ਵਧੀਆ ਬਣਾਇਆ ਹੋਇਆ ਬਾਈ ਉਹਨਾਂ ਨੇ ਵੀ ਰੀਪਰ ਦੀ ਵੀ ਯਾਰ ਗੱਲਬਾਤ ਬਣਾਈ ਹੋਈ ਆ। ਅੱਛਾ ਗੁਰਦੀਪ ਬਾਈ, ਫਿਰ ਉਰੇ ਜਿਵੇਂ ਸਬ ਸਬਸਿਡੀ ਦਾ ਰੌਲਾ ਰੂਲਾ ਪੈਂਦਾ, ਉਰੇ ਮਿਲੀ ਜਾਂਦੀ ਆ ਉਹ?
ਸਬਸਿਡੀ ਤਾਂ ਜੀ ਸਰਕਾਰ ਨੇ ਦੇਣੀ ਹੁੰਦੀ ਹੈ ਬਾਈ, ਹੈ ਨਾ।
ਉਹ ਨਿਕਲੀ ਆ ਕੁਛ ਉਰੇ?
ਹਾਂ, ਨਿਕਲੀ ਜਾਂਦੀ ਹੈ ਜੀ।
ਕਿੰਨੀ ਨਿਕਲਦੀ ਆ ਬਾਈ ਉਰੇ?
ਸਬਸਿਡੀ ਤਾਂ ਜੀ ਕਰ ਲੈਂਦੇ ਨੇ ਆਪਦਾ, ਜਿਵੇਂ ਵੀ ਉਹਨਾਂ ਦੀ ਬਣਦੀ ਆ ਸੈਟਿੰਗ ਲੱਖ।
ਅੱਛਾ ਜੀ।
ਹਾਂਜੀ ਹਾਂ, ਕਿਸੇ ਨੂੰ ਮਿਲ ਜਾਂਦੀ ਆ ਵੀਹ ਪਰਸੈਂਟ, ਕਿਸੇ ਨੂੰ ਚਾਲੀ ਪਰਸੈਂਟ।
ਉਹ ਉਦੋਂ ਜ਼ਿਲ੍ਹੇ ਇੱਕ ਜ਼ਿਲ੍ਹੇ 'ਚ ਪੰਜ ਸੱਤ ਬੰਦਿਆਂ ਨੂੰ ਮਿਲਦੀ ਆ ਹਨਾ।
ਹਾਂਜੀ ਹਾਂਜੀ ਹਾਂ।
ਬਾਈ ਇਹਦਾ ਕੀ ਰੇਟ ਆ ਬਾਈ ਰੀਪਰ ਦਾ ਆਪਣੇ ਦਾ ਇਹਦਾ?
ਇਹਦਾ ਵੀਰੇ ਤਿੰਨ ਲੱਖ ਪੈਂਤੀ ਹਜ਼ਾਰ ਆ ਜੀ।
ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਨਹੀਂ, ਰੀਪਰ ਵਧੀਆ ਬਾਈ। ਅੱਛਾ, ਜਿਹੜਾ ਫੋਰ ਬਾਈ ਫੋਰ ਆ ਬਾਈ, ਇਹਦਾ ਕੀ ਪ੍ਰਾਈਸ ਆ ਫਿਰ?
ਇਹ ਤਿੰਨ ਲੱਖ ਦਸ ਹਜ਼ਾਰ ਦਾ ਵੀਰੇ।
ਤਿੰਨ ਲੱਖ ਦਸ ਹਜ਼ਾਰ ਦਾ ਉਰੇ ਹੈ ਨਾ, ਐਮਪੀ ਦੇ ਵਿੱਚ ਆ।
ਹਾਂਜੀ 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 ਹਾਂਜੀ
ਵੀ ਖਰਚਾ ਵੀ ਪੈਂਦਾ ਨਾ ਬਾਈ ਲਿਆਉਣ ਦੇ ਨਾ, ਤੁਹਾਨੂੰ ਪਤਾ ਵੀ ਹੁਣ ਯਾਰ ਕੋਈ ਚੀਜ਼।
ਹਾਂਜੀ। ਹੁਣ ਨੌ ਸੌ ਕਿਲੋਮੀਟਰ ਸਫ਼ਰ ਆ ਵੀਰੇ, ਤੁਹਾਨੂੰ ਪਤਾ ਹੀ ਆ, ਭਾੜਾ ਉਹ ਪੈ ਜਾਂਦਾ ਜੀ।
ਹਾਂ, ਸਹੀ ਗੱਲ ਆ, ਤੁਸੀਂ ਬੈਠੇ ਆ ਨਿਆਣੇ ਛੱਡੀ ਆ ਨਾ।
ਹਾਂਜੀ ਹਾਂ।
ਇਹ ਲੇਜ਼ਰ ਕਰਾਇਆ ਵੀਰੇ ਜਿਹੜਾ, ਇਹਦਾ ਕੀ ਰੇਟ ਆ?
ਇਹਦਾ ਤਿੰਨ ਲੱਖ ਪੱਚੀ ਹਜ਼ਾਰ ਆ ਵੀਰੇ, ਤਿੰਨ ਲੱਖ ਪੱਚੀ ਹਜ਼ਾਰ ਜੀ।
ਹੈ ਤਿੰਨ ਲੱਖ ਪੱਚੀ ਹਜ਼ਾਰ। ਇਹ ਟੋਕਰੀ ਦਾ ਕੀ ਰੇਟ ਆ ਜੀ?
ਇਹ ਟੋਕਰੀ ਦਾ ਵੀਰੇ ਰੇਟ ਹੈਗਾ ਇੱਕ ਲੱਖ ਤੀਹ ਹਜ਼ਾਰ ਜੀ।
ਇੱਕ ਲੱਖ ਤੀਹ ਹਜ਼ਾਰ ਦੀ। ਮੰਨ ਲਓ ਇਹ ਮਲਕੀਤ ਗਰੁੱਪ ਦੀ ਉਹ ਆ।
ਹਾਂਜੀ ਹਾਂ। ਹਾਂਜੀ ਹਾਂ, ਇਹ ਵਧੀਆ ਵੀਰੇ, ਪੂਰਾ ਐਨ ਪੁਲੀਆਂ ਪਾਲੀਆਂ ਸ਼ਾਫਟਾਂ ਸਾਰੀਆਂ ਮਲਕੀਤ ਕੰਪਨੀ ਦੀ ਆ ਜੀ, ਸਾਰਾ ਵਧੀਆ ਬਣਾਇਆ ਆਪਾਂ ਨੇ।
ਨਹੀਂ, ਵਧੀਆ ਬਣਾਇਆ ਜਗਾੜ, ਘੋੜੀ ਘੂੜੀ ਤੇ ਐਨ ਖੜਾਈ ਹੋਈ ਆ ਟਿਕਾਣੇ, ਐ ਥੱਲੇ ਲੱਗਣ ਵਾਲਾ ਕੰਮ ਨਹੀਂ ਹੈਗਾ ਨਾ ਵੀ ਸੀਜ਼ਨ ਤੇ ਬਾਅਦ ਆਪਾਂ ਖੜੀ ਕਰਨੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਨਹੀਂ ਹੈਗਾ ਵੀ ਆਪਾਂ ਨੂੰ ਐਂ ਸਿੱਟ ਦੇਣੀ ਹੈ ਨਾ, ਲੱਗੀ ਲਗਾਈ ਆ, ਬਾਕੀ ਆਪਣਾ ਸਮਾਨ ਪਿਆ ਤਾਂ।
ਹਾਂਜੀ ਹਾਂਜੀ।
ਇਹ ਬਾਸਕਟਾਂ ਬਾਈ ਕਿਆ ਮੱਕੀ ਵਾਲੀ ਬਾਸਕਟ ਆ ਨਾ ਸਪੈਸ਼ਲ ਇਹ। ਇਹ ਕਿੰਨੇ ਦੀ ਹੈ ਜੀ ਬਾਸਕਟ?
ਹਾਂਜੀ ਹਾਂਜੀ। ਇਹ ਪਚਾਸੀ ਸੌ ਦੀ ਆ ਵੀਰੇ।
ਪਚਾਸੀ ਸੌ ਦੀ ਬਾਸਕਟ ਆ ਨਾ ਬਾਈ। ਐਮਪੀ ਵਾਲੇ ਬਾਈ ਆ ਜਿਹੜੇ ਆਪਣੇ ਹਨਾ, ਕਿਸੇ ਨੇ ਮਸ਼ੀਨ ਮੱਕੀ ਤੇ ਚਲਾਉਣੀ ਆ, ਇਹ ਨਹੀਂ ਹੈਗਾ ਜ਼ਰੂਰੀ ਮੱਕੀ ਵਾਲੇ ਕੱਟਣ ਵਾਲੇ।
ਹਾਂ, ਇਹ ਵਧੀਆ ਮੋਟੀਆਂ ਤਾਰਾਂ ਵਾਲੀ ਆ ਜੀ।
ਇਹ ਸਪੈਸ਼ਲ ਬਾਸਕਟ ਆ ਜਿਹੜੀ ਮੱਕੀ ਵਾਲੀ ਹੈ ਨਾ, ਇਹ ਆਪਣੇ ਬਾਈਪਾਸ ਤੇ, ਗੂਨੇ ਬਾਈਪਾਸ ਤੇ ਆ ਬਾਈ। ਤੁਸੀਂ ਤੁਹਾਨੂੰ ਸਾਹਮਣੇ ਦਿਖ ਜਾਣਾ, ਮਲਕੀਤ ਦਾ ਬੋਰਡ ਲੱਗਿਆ ਹੋਇਆ ਉੱਤੇ ਦੁਕਾਨ ਤੇ। ਮੈਂ ਤੁਹਾਨੂੰ ਸਟਾਰਟਿੰਗ 'ਚ ਦਿਖਾਈ ਹੈ। ਇੱਥੇ ਜਿੰਨੀਆਂ ਮਰਜ਼ੀ ਬਾਈ ਬਾਸਕਟਾਂ ਮੱਕੀ ਵਾਲੀਆਂ ਨਾ ਬਾਈ ਕੋਲੋਂ ਤੁਸੀਂ ਲਿਜਾ ਸਕਦੇ ਹੋ। ਵਧੀਆ ਹੈਵੀ ਬਾਸਕਟ ਆ ਇਹ, ਮੋਟੀ ਤਾਰ ਵਾਲੀ ਆ ਹਨਾ। ਕਈ ਬਾਈ ਕਹਿ ਦਿੰਦੇ ਵੀ ਕਣਕ ਵਾਲੀ ਤਾਰ ਦੀ ਇੱਕ ਇੱਕ ਤਾਰ ਕੱਢ ਦਿੰਦੇ ਆ, ਬਾਅਦ ਚੱਲ ਜੂਗੀ, ਪਰ ਉਹ ਵੀਰੇ ਗੱਲ ਨਹੀਂ ਬਣਦੀ ਜਿਹੜੀ ਇਹਨੇ ਬਣਾਉਣੀ ਆ। ਹੋਰ ਗੁਰਦੀਪ ਬਾਈ, ਇਹਦਾ ਇਹਦਾ ਚੋਪਰ ਦਾ ਕੀ ਰੇਟ ਆ ਬਾਈ ਫਿਰ?
ਇਹਦਾ ਇੱਕ ਲੱਖ ਪਚਾਨਵੇਂ ਹਜ਼ਾਰ ਆ ਵੀਰੇ।
ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਚੋਪਰ।
ਹਾਂਜੀ।
ਠੀਕ ਆ। ਰੂਟਾਵੀਟਰ ਕਿੰਨੇ ਤੋਂ ਸਟਾਰਟ ਹੋ ਜਾਂਦਾ ਜੀ?
ਇਹ ਜਿਹੜਾ ਰੂਟਾਵੇਟਰ ਆ ਵੀਰੇ, ਸੱਤ ਫੁੱਟਾ ਦਾ ਹੈਗਾ ਜੀ ਇੱਕ ਲੱਖ ਪੰਤਾਲੀ ਹਜ਼ਾਰ ਦਾ।
ਅੱਛਾ ਜੀ, ਇੱਕ ਲੱਖ ਪੰਤਾਲੀ ਹਜ਼ਾਰ ਦਾ ਸੱਤ ਫੁੱਟਾ,
ਹਾਂਜੀ, ਛੇ ਫੁੱਟਾ ਹੈਗਾ ਇੱਕ ਲੱਖ ਪੈਂਤੀ ਹਜ਼ਾਰ ਦਾ ਜੀ।
ਛੇ ਫੁੱਟਾ ਇੱਕ ਲੱਖ ਪੈਂਤੀ ਹਜ਼ਾਰ ਦਾ।
ਹਾਂਜੀ ਬਾਈ।
ਠੀਕ ਹੈ ਜੀ।
ਹਾਂਜੀ।
ਇਹ ਇਹ ਕਿੰਨਾ ਜੀ?
ਇਹ ਸੱਤ ਫੁੱਟਾ ਵੀਰੇ।
ਸੱਤ, ਠੀਕ ਹੈ,
ਇਹ ਛੇ ਹੋ ਗਿਆ ਜੀ, ਆਹ ਸੱਤ ਆ, ਇੱਕ ਉਹ ਛੇ ਆ ਜੀ।
ਸੱਤ ਛੇ ਹਜ਼ਾਰ ਚੱਲਦਾ ਜਾਨੀ। ਠੀਕ ਆ।
ਹਾਂਜੀ ਹਾਂਜੀ ਵੀਰੇ।
ਕਿੰਨੀਆਂ ਮਸ਼ੀਨਾਂ ਰੱਖੀਆਂ ਹੋਈਆਂ ਬਾਈ ਮਲਕੀਤ ਦੀਆਂ?
ਮਸ਼ੀਨਾਂ ਆਪਣੇ ਕੋਲ ਚਾਰ ਨੇ ਵੀਰੇ।
ਚਾਰ ਮਸ਼ੀਨਾਂ।
ਹਾਂਜੀ।
ਇੱਥੇ ਲੋਕਲ ਉਰੀ ਰੱਖਦੇ ਹੋ ਕਿ ਪੰਜਾਬ ਵੀ ਲੈ ਜਾਂਦੇ ਹੋ?
ਨਹੀਂ, ਇੱਥੇ ਹੀ ਰੱਖਦੇ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਵੀ
ਬਾਕੀ ਆਹ ਕਟਰ ਆ ਜੀ ਆਪਣਾ ਇਹਦਾ।
ਮੱਕੀ ਵਾਲਾ।
ਹਾਂਜੀ, ਇਹ ਬਾਸਕਟ ਨਾਲ ਦਿੰਦੇ ਆ ਜੀ ਆਪਾਂ।
ਅੱਛਾ, ਮੰਨ ਲਓ ਬਾਸਕਟ ਦੇ ਨਾਲ ਵੀ ਜਿਹੜੇ ਕਿਸੇ ਕਸਟਮਰ ਨੇ ਲੈਣੀ ਆ ਮਸ਼ੀਨ, ਕਟਰ ਲੈ ਲਿਆ ਤਾਂ ਬਾਸਕਟ ਨਾਲ ਫ੍ਰੀ ਆ।
ਹਾਂਜੀ। ਨਾਲ ਜੀ, ਹਾਂ।
ਇਹ ਬਾਈ ਹੈਗੀ ਹੈ ਫ੍ਰੀ ਆਫਰ ਆ ਬਾਈ ਦਾ ਇਹ ਵੀ ਇਹ ਬਾਸਕਟ ਤੁਹਾਨੂੰ ਨਾਲ ਮਿਲੂਗੀ।
ਹਾਂ। ਹਾਂਜੀ।
ਇਹਦਾ ਕੀ ਪ੍ਰਾਈਸ ਆ ਬਾਈ ਮੱਕੀ ਵਾਲੇ ਕਟਰ ਦਾ?
ਇਹਦਾ ਅੱਠ ਲੱਖ ਪੰਦਰਾਂ ਹਜ਼ਾਰ ਆ ਵੀਰੇ।
ਉਰੇ ਦਾ ਸ਼ੋ ਆਪਣੇ ਗੁੰਨੇ ਦਾ। ਠੀਕ, ਕਿਤੇ ਵੀ ਐਮਪੀ 'ਚ ਲਿਜਾ ਸਕਦੇ ਆ।
ਹਾਂਜੀ ਹਾਂਜੀ।
ਮੰਨ ਲਾ ਜੇ ਕਿਤੇ ਕਿਸੇ ਨੇ ਹੁਣ ਯੂਪੀ ਜਾਪੀ 'ਚ ਆਉਣਾ।
ਹਾਂਜੀ ਹਾਂਜੀ। ਹਾਂ, ਉਹ ਭਾੜਾ ਜਣੀ ਜੇ ਅਸੀਂ ਛੱਡਣਾ ਵੀਰੇ, ਭਾੜਾ ਅਲੱਗ ਲਵਾਂਗੇ।
ਅੱਛਾ, ਵੀ ਮੰਨ ਲਓ ਪਹੁੰਚ ਨਹੀਂ ਕਰਦੇ।
ਨਹੀਂ ਕੋਈ ਆਪਦੇ ਸਾਧਨ ਨਾਲ ਲੈ ਜੇ ਤਾਂ ਇਹੀ ਰੇਟ ਆ ਜੀ।
ਠੀਕ, ਵੀ ਪਹੁੰਚ ਨਹੀਂ ਹੈਗੀ।
ਹਾਂਜੀ ਵੀਰੇ, ਹਾਂਜੀ।
ਠੀਕ ਆ। ਨਹੀਂ, ਕਟਰ ਬਾਈ ਵਧੀਆ ਮਲਕੀਤ ਦਾ ਵੀ ਹੈ ਨਾ, ਚੱਲਣ ਦੇ ਵਿੱਚ ਵੀ ਚੀਜ਼ਾਂ ਪ੍ਰੋਡਕਟ ਜੋ ਵੀ ਮਲਕੀਤ ਕੰਬਾਈਨ ਤੁਸੀਂ ਦੇਖਿਆ ਹੀ ਹੋਣਾ ਨਾ।
ਵਧੀਆ ਚੈਨਲ ਚੂਨਾ ਵੀਰੇ, ਸਪਰਾਊਟ ਸਾਰਾ ਪੂਰਾ ਹੈਵੀ ਸਮਾਨ ਲੱਗਿਆ ਹੋਇਆ ਜੀ ਸਾਰਾ ਟੋਟਲੀ।
ਅੱਛਾ ਜੀ।
ਹਾਂਜੀ।
ਚਾਈਨਾ ਕਿਹੜੀ ਕੰਪਨੀ ਦੀ ਵੀਰੇ?
ਪਹਿਲਾਂ ਵਧੀਆ ਸਾਰੇ ਕੰਪਨੀ ਦੀ ਨਹੀਂ ਜੀ ਇਹ।
ਅੱਛਾ ਜੀ।
ਹਾਂ, ਬਾਕੀ ਆਪਣਾ ਲਾ ਲਓ ਆ ਆ ਐਂਗਲ ਲਾਉਂਦੇ ਆ ਜੀ, ਸਪੋਰਟ ਤੋਂ ਲਾਉਂਦੇ ਆ ਜਦੋਂ ਆਪਣਾ ਰੋਡ ਤੇ ਆਉਂਦਾ ਨਾ।
ਅੱਛਾ, ਆਹ ਐਂਗਲ
ਹਾਂ, ਇਹ ਚੱਲਣ ਵੇਲੇ ਤਾਂ ਲਾਉਣਾ ਪੈਂਦਾ ਵੀਰੇ।
ਨਹੀਂ ਹੁਣ ਇਹ ਜਦੋਂ ਚਲਾਉਣੀ ਹੈ ਫਿਰ ਲਾਉਣਾ ਹੈ।
ਹਾਂਜੀ।
ਇਹ ਯਾਰ ਕੰਮ ਵਧੀਆ ਕਰਤਾ ਰੋਡ ਤੇ ਹਨਾ,
ਇਹ ਇਹ ਰੋਡ ਤੇ ਆਉਣ ਵਾਸਤੇ ਵੀਰੇ ਜਣੀ ਵੀ ਝਟਕਾ ਨਹੀਂ ਪੈਂਦਾ ਇਹਨਾਂ ਨੂੰ।
ਵੀ ਕੋਈ ਵੀ ਹਾਂ ਨਹੀਂ ਉਹ ਸਿਆੜੇ ਆ ਨਾ ਪਿੱਛੇ ਹੀ ਆ ਨਾਟਕ ਗਾਹਾਂ ਤਾਂ ਕੁਛ ਹੈ ਹੀ ਨਹੀਂ ਇਹਦੇ। ਇਹ ਬਾਈ ਕੰਮ ਵਧੀਆ ਕਰਿਆ ਹੈ ਮਲਕੀਤ ਗਰੁੱਪ ਨੇ ਹਨਾ, ਵੀ ਦੇਖੋ ਰੋਡ ਤੇ ਕਟਰ ਆਇਆ ਹੁਣ ਆਪਣਾ ਵੀ ਆਇਆ ਹਨਾ, ਖੁੱਲ੍ਹਾ ਹੀ ਲਿਆਇਆ।
ਹਾਂਜੀ ਹਾਂਜੀ। ਇਹ ਹੋਰ ਤਾਂ ਲਾ ਕੇ ਨਹੀਂ ਦਿੰਦਾ
ਹਾਂ, ਇਹ ਕੰਮ ਵਧੀਆ ਕਰਤਾ ਬਾਈ ਤੇਰੇ ਨਾਲ ਬਾਈ ਗੁਰਦੀਪ। ਮੈਂ ਨਜ਼ਾਰਾ ਲਿਆਂਦਾ ਪਿਆ, ਮੈਂ ਕਹਿੰਦਾ ਵੀ ਨਜ਼ਾਰਾ ਹੀ ਲਿਆਤਾ ਤਾਂ ਐਂਗਲ ਵਾਲਾ ਦਾ ਹਨਾ, ਵੀ ਬਾਈ ਚਾਂਸ ਕੋਈ ਹਲਕੀ ਫੁਲਕੀ ਚੀਜ਼ ਵੀ ਲੱਗੇ ਕਟਰ ਗੱਲ ਤਾਂ ਵੀ ਇਹ ਰੂਲੇ ਨੂੰ ਨੁਕਸਾਨ ਨਹੀਂ ਹੋਊਗਾ ਹਨਾ।
ਹਾਂਜੀ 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 ਵੀਰੇ।
ਠੀਕ ਆ, ਠੀਕ ਆ। ਬਾਕੀ ਆ ਬਾਈ ਨੰਬਰ ਤੇ ਰਾਹ ਹੈ ਨਾ ਗੁਰਦੀਪ ਬਾਈ, ਜੇ ਕਿਸੇ ਬਾਈ ਹਨਾ ਐਮਪੀ, ਰਾਜਸਥਾਨ, ਯੂਪੀ ਕਿਤੇ ਵੀ ਹਨਾ ਕਟਰ ਦੀ ਕੋਈ ਵੀ ਮਲਕੀਤ ਕੰਪਨੀ ਦਾ ਤੁਹਾਨੂੰ ਪ੍ਰੋਡਕਟ ਲੈਣਾ ਤਾਂ ਆਹ ਬਾਈ ਦਾ ਨੰਬਰ ਆ ਗੁਰਦੀਪ ਬਾਈ।
ਨੰਬਰ ਆ ਜੀ। ਇਹ ਦੋ ਇਹ ਅਸੀਂ ਦੋ ਪਾਰਟਨਰ ਆ ਵੀਰੇ, ਆਹ ਦਵਿੰਦਰ ਆ ਜੀ, ਇਹ ਵੀ ਆਪਣਾ ਭਰਾ ਜੀ ਨੇ ਫਰੈਂਡ ਆ।
ਅੱਛਾ, ਦਵਿੰਦਰ ਸਿੰਘ, ਦੋ ਪਾਰਟਨਰ ਹੀ ਕੰਮ ਕਰਿਆ।
ਹਾਂਜੀ ਹਾਂਜੀ।
ਕਿੰਨੇ ਕੁ ਸਾਲ ਤੋਂ ਕਰਦੇ ਵੀਰੇ ਉਰੇ?
ਕੰਬਾਈਨਾਂ ਦਾ ਵੀਰੇ ਚਲਾਉਂਦੇ ਆ ਵੀਹ ਬਾਈ ਸਾਲ ਤੋਂ ਜੀ ਇੱਥੇ, ਤੇ ਇਹਨੂੰ ਮਹੀਨਾ ਕੁ ਹੋ ਗਿਆ ਵੀਰੇ।
ਅੱਛਾ ਜੀ, ਇਹ ਕੰਮ ਕਿੱਦੋਂ ਕਰਿਆ ਜੀ? ਅੱਛਾ, ਮਹੀਨਾ ਕੁ ਹੋ ਗਿਆ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਨਾ ਵਧੀਆ ਬਾਈ, ਮੁਬਾਰਕਾਂ ਫਿਰ ਤਾਂ ਤੈਨੂੰ।
ਹਾਂਜੀ ਹਾਂ ਵੀਰੇ, ਤੁਹਾਨੂੰ ਵੀ।
ਬਾਕੀ ਬਾਈ ਜਿਵੇਂ ਹੁਣ ਚਾਰ ਮਸ਼ੀਨਾਂ ਰੱਖੀਆਂ ਹੋਈਆਂ ਤੁਸੀਂ ਉਰੀ ਰੱਖੀਆਂ ਹੋਈਆਂ, ਇਹ ਪੰਜਾਬ ਨਹੀਂ ਲੈ ਕੇ ਜਾਂਦੇ?
ਨਹੀਂ, ਪੰਜਾਬ ਨਹੀਂ ਵੀਰੇ ਜਾਂਦੇ।
ਫਿਰ ਸਟਾਫ ਦਾ ਕਿਵੇਂ ਕਰਦੇ ਹੋ ਬਾਈ?
ਸਟਾਫ ਮਿਲੀ ਜਾਂਦਾ ਜੀ ਵੀਰੇ।
ਪੰਜਾਬ ਤੋਂ ਬੁਲਾਉਂਦੇ ਹੋ, ਕਿੱਥੇ ਤੋਂ ਬੁਲਾਉਂਦੇ ਹੋ?
ਨਹੀਂ, ਯੂਪੀ ਦਾ ਜੀ ਆਪਣੇ ਕੋਲ ਸਾਰਾ।
ਯੂਪੀ ਦਾ?
ਹਾਂਜੀ, ਲਖੀਮਪੁਰ ਦਾ।
ਪੰਜਾਬ ਦਾ ਨਹੀਂ ਰੱਖਦੇ?
ਪੰਜਾਬ ਦਾ ਹੀ ਲੱਗਦਾ ਜੀ।
ਪੰਜਾਬ ਵੀ ਤਾਂ ਖਰਾਬ ਬਹੁਤ ਲੱਗ ਗਿਆ ਯਾਰ ਗੱਲ, ਬਹੁਤ ਜ਼ਿਆਦਾ ਖਰਾਬ ਕਰਦੇ ਬਾਈ ਸਾਨੂੰ, ਇਹਦੇ ਲੰਮਣ ਵਾਲੇ ਹੈਰਾਨ ਕਰੀ ਜਾਂਦੇ ਆ।
ਹਾਂਜੀ ਹਾਂ ਵੀਰੇ। ਹਾਂਜੀ, ਇਹ ਆਏ ਨੇ ਜੀ ਹੁਣ ਆਪਣੇ ਕਸਟਮਰ ਜੀ।
ਕਸਟਮਰ। ਠੀਕ ਆ, ਇਹਨਾਂ ਨੇ ਕਟਰ ਬੁੱਕ ਕਰਾਇਆ ਹੋਣਾ।
ਹਾਂਜੀ ਹਾਂਜੀ। ਕੱਟ ਹੋ ਜਾਣੇ ਨੇ ਵੀਰੇ, ਦਸ ਕੁ ਕੱਟ ਤਾਂ ਦੇ ਦੇ ਆਪਾਂ ਨੇ ਜੀ।
ਠੀਕ ਆ। ਇੱਕ ਮਹੀਨੇ 'ਚ ਕਿੰਨੇ ਦੇ ਦੇ ਬਾਈ ਕਟਰ?
ਆਪਾਂ ਦਸ ਦੇ ਦੇ ਵੀਰੇ।
ਦਸ ਕਟਰ ਮਸ਼ੀਨਾਂ?
ਮਸ਼ੀਨਾਂ ਚਾਰ ਦੇ ਦਿੱਤੀਆਂ ਜੀ।
ਅੱਛਾ, ਚਾਰ ਮਸ਼ੀਨਾਂ ਦੇ ਦਿੱਤੀਆਂ, ਇੱਕ ਮਹੀਨਾ ਹੀ ਹੋਇਆ ਜੇ ਕੰਮ ਆ, ਤਿੰਨ ਕੁ ਮਹੀਨੇ ਆ ਆਹ ਕੰਮ ਕਰੇ ਨੂੰ।
ਹਾਂਜੀ ਹਾਂਜੀ ਹਾਂ, ਇੱਕ ਮਹੀਨਾ ਹੋਇਆ ਵੀਰੇ। ਹਾਂਜੀ ਹਾਂਜੀ।
ਠੀਕ ਆ, ਫਿਰ ਤਾਂ ਠੀਕ ਆ।
ਬਾਕੀ ਹੋਰ ਲੋਨ ਲੂਨ ਦਾ ਚੱਲ ਰਿਹਾ ਜੀ ਕੰਬਾਈਨਾਂ ਦਾ, ਚਾਰ ਕੁ ਹੋਰ ਬੁੱਕ ਹੋਈ ਜਾਂਦੀਆਂ ਨੇ ਜੀ, ਆਈ ਜਾਂਦੇ ਨੇ ਗਾਹਕ ਡੇਲੀ।
ਅੱਛਾ ਜੀ। ਆਹ ਬੰਦਾ ਵੀ ਰਹਿਣਾ ਸਹਿਣਾ ਵੀਰੇ ਉਰੀ ਆ, ਹੈਂ?
ਰਹਿਣਾ ਉਰੀ ਵੀਰੇ, ਆ ਦੇਖੋ ਇੱਥੇ ਲਾ ਲੈਂਦੇ ਜੀ ਬੈੱਡ ਲਾਇਆ,
ਅੱਛਾ, ਰਾਤ ਨੂੰ ਇੱਥੇ ਹੀ ਫਿਰ?
ਪਿੱਛੇ ਆਪਣਾ ਕਿਚਨ ਆ ਜੀ ਬਣਿਆ ਹੋਇਆ,
ਅੱਛਾ, ਰੋਟੀ ਪਾਣੀ ਆਪੇ ਬਣਾਉਂਦੇ ਹੋ ਸਾਰਾ?
ਪਿੱਛੇ ਹੈਗਾ ਜੀ ਸਾਰਾ।
ਠੀਕ ਆ। ਅੱਛਾ, ਵੀ ਬੰਦੇ ਪੰਜਾਬ ਪੰਜਾਬੀ ਕਿ ਤੁਸੀਂ ਪੰਜਾਬ ਦੇ ਹੀ ਲੈਂਦੇ ਹੋ ਕਿ ਲੋਕਲ ਵੀ ਆ ਕੁਛ?
ਬੰਦੇ ਲੋਕਲ ਵੀ ਨੇ ਜੀ।
ਠੀਕ ਆ, ਇੱਧਰ ਦੇ ਹੀ ਆ ਬਾਈ।
ਹਾਂਜੀ ਹਾਂ। ਆਹ ਤਾਂ ਮੁੰਡਾ ਆਪਣਾ ਦੋਸਤ ਹੈ ਜੀ, ਇਹਨੂੰ ਹੋ ਗਏ ਦਸ ਬਾਰਾਂ ਸਾਲ ਆਪਣੇ ਨਾਲ ਜੁੜੇ ਨੂੰ ਜੀ, ਪੰਜਾਬੀ ਮੁੰਡਾ।
ਠੀਕ ਹੈ ਜੀ। ਠੀਕ ਹੈ ਜੀ।
ਆਹ ਮੁੰਡਾ ਇੱਥੋਂ ਰੱਖਿਆ ਜੀ ਆਪਾਂ ਨੇ।
ਇਹ ਲੋਕਲ ਦਾ ਹੀ ਆ।
ਹਾਂਜੀ ਹਾਂਜੀ।
ਆਓ ਐ ਵੀ ਜੇ ਲੋਕਲ ਦੇ ਬੰਦੇ ਛੇਤੀ ਸਮਝਾ ਦਿੰਦੇ, ਸਮਝ ਲੱਗ ਜਾਂਦੀ ਆ ਨਾ।
ਹਾਂਜੀ ਹਾਂ, ਹਾਂਜੀ ਹਾਂਜੀ ਵੀਰੇ।
ਹੁਣ ਕਿੱਧਰ ਭੇਜੀਆਂ ਬਾਈ ਮਸ਼ੀਨਾਂ ਫਿਰ ਹੁਣ?
ਮਸ਼ੀਨਾਂ ਆਪਾਂ ਨੇ ਉਜੈਨ ਭੇਜੀਆਂ ਨੇ ਵੀਰੇ।
ਅੱਛਾ ਅੱਛਾ, ਤਿੰਨਾਂ ਜਾਨ ਭੇਜਤੀਆਂ।
ਹਾਂਜੀ, ਆਹ ਇੱਕ ਇਹ ਵੀ ਕੱਲ ਨੂੰ ਦੇਖਦੇ ਆ ਵੀ ਅੱਜ ਉਹ ਚੱਲ ਪਈਆਂ ਜਾ ਕੇ ਤਿੰਨੇ।
ਅੱਛਾ, ਚੱਲ ਪਈਆਂ ਸੋਆਬੀਨ ਤੇ ਚੱਲ ਚੱਲ ਪਿਆ ਹੁਣ ਤਾਂ ਕੰਮ ਨਾ।
ਹਾਂਜੀ, ਇਹਨੂੰ ਹਾਂਜੀ, ਇਹਨੂੰ ਕੱਲ ਨੂੰ।
ਹਾਂ ਹਾਂ। ਇਹ ਕਿਹੜਾ ਮਾਡਲ ਆ ਬਾਈ?
ਇਹ ਤੇਈ ਮਾਡਲ ਆ ਵੀਰੇ।
ਤੇਈ ਮਾਡਲ ਆ।
ਇਹ ਚੁਰੰਜਾ ਇੰਚੀ ਨੇ ਦੋ। ਬਾਕੀ ਆਹ ਸਾਡਾ ਬਣਿਆ ਹੋਇਆ ਨਹਾਉਣ ਧੋਣ ਦਾ ਸਿਸਟਮ ਜੀ।
ਚੁਰੰਜਾ ਇੰਚੀ ਬਾਤ ਨੂੰ ਨਹਾਉਣ ਧੋਣ ਨੂੰ ਇਹ ਜੁਗਾੜ ਵਧੀਆ ਵੀਰੇ। ਅੱਛਾ, ਸ਼ੋਰੂਮ ਫੇ ਕਿਰਾਏ ਤੇ ਲਿਆ ਕਿ ਬਣਾਇਆ ਵੀਰੇ?
ਇਹ ਕਿਰਾਏ ਤੇ ਲਿਆ ਵੀਰੇ।
ਅੱਛਾ, ਕਿਰਾਏ ਤੇ ਲਿਆ।
ਹਾਂਜੀ,
ਤੇ ਨਹੀਂ ਵਧੀਆ ਬਣਿਆ ਬਣਾਇਆ ਮਿਲ ਗਿਆ ਹਨਾ।
ਕਿਰਾਏ ਤੇ ਲਿਆ ਜੀ। ਹਾਂ,
ਬਹੁਤ ਸੋਹਣਾ ਬਾਈ ਸ਼ੋਰੂਮ ਵੀ ਬਣਿਆ ਹੋਇਆ ਨਾਲੇ ਐਨ।
ਬਾਕੀ ਰੋਡ ਦੇ ਉੱਪਰ ਆ ਗਿਆ ਵੀਰੇ, ਹਾਈਵੇ ਤੇ।
ਹਾਂ, ਸਭ ਤੋਂ ਬੜੀ ਗੱਲ ਤਾਂ ਆਹੀ ਆ ਵੀਰੇ, ਜਿਹੜਾ ਬਾਈਪਾਸ ਦੇ ਨਾਲੇ ਬੜੇ ਹਾਈਵੇ ਦੇ ਉੱਤੇ ਆ ਨਾ।
ਹਾਂਜੀ ਹਾਂ ਵੀਰੇ, ਹਾਂਜੀ।
ਹਾਂ, ਇਹ ਬਾਈ ਚੁਰੰਜਾ ਇੰਚ ਵੀ ਤਿਆਰ ਕਰਦੇ ਆ ਮਸ਼ੀਨ ਇਹ ਹੈ ਮਲਕੀਤ ਵਾਲੇ?
ਇਹ ਹਾਂਜੀ ਹਾਂ, ਸਪੈਸ਼ਲ ਜੇ ਕੋਈ ਮੰਗ ਹੋਵੇ, ਆਪਣੀ ਮੰਗ ਸੀਗੀ ਜੀ, ਤੋਂ ਕਰਾਈਆਂ ਸੀਗੀ ਆਪਾਂ ਬਾਈ ਤੋਂ, ਮੋਨੂ ਤੋਂ।
ਆਹੋ, ਇੱਧਰ ਤਾਂ ਫੇ ਆਏ ਆ ਫਸਲਾਂ ਨਾ ਉਹ ਹੁੰਦੀਆਂ ਨਹੀਂ ਆਪਣੇ, ਥੋੜੀ ਦਿੱਕਤ ਕਰਦੀ ਆ।
ਹਾਂਜੀ ਹਾਂ।
ਉਰੇ ਤਾਂ ਕੋਈ ਕਟਰ ਕਾਇ ਫੁੱਟਾ ਬਾਈ ਫਿਰ ਚੁਰੰਜਾ ਨਾਲ?
ਕਟਰ ਤਾਂ ਉਨਾ ਹੀ ਆ ਵੀਰੇ।
ਅੱਛਾ, ਤੇਰਾਂ ਹੀ ਆ, ਚੌਦਾਂ ਬਾਹਰ ਤੋਂ ਚੌਦਾਂ।
ਹਾਂਜੀ ਹਾਂ, ਚੌਦਾਂ ਜਿੰਨਾ ਇਕਵੰਜਾ ਦਾ ਆਪਣਾ ਕਟਰ ਦਾ ਸੇਮ ਹੈ ਜੀ।
ਠੀਕ ਆ ਠੀਕ ਆ ਠੀਕ ਆ। ਬਾਈ ਨੇ ਚਾਰ ਮਸ਼ੀਨਾਂ ਮਲਕੀਤ ਦੀਆਂ ਰੱਖੀਆਂ ਹੋਈਆਂ।
ਹਾਂਜੀ ਹਾਂਜੀ।
ਇਹ ਬਾਈ ਮਸ਼ੀਨਾਂ ਰੱਖ, ਪਹਿਲਾਂ ਹੀ ਮਸ਼ੀਨਾਂ ਰੱਖੀਆਂ ਇਹਦੇ ਕਿ ਹੁਣੇ ਬਾਅਦ ਚ ਰੱਖੀਆਂ ਆ ਕੇ ਜਾਂ ਤਾਂ?
ਪਹਿਲਾਂ ਸ਼ੁਰੂ ਤੋਂ ਜੀ ਫਾਦਰ ਸਾਹਿਬ ਹੋਣੀ, ਚਾਚਾ ਜੀ ਹੋਣੀ ਇਹੀ ਲਾਈਨ 'ਚ ਪਏ ਹੋਏ ਸੀਗੇ ਜੀ।
ਅੱਛਾ, ਸ਼ੁਰੂ ਤੋਂ ਮਲਕੀਤ ਨਾਲ ਜੁੜੇ ਹੋਏ ਆ।
ਨਹੀਂ, ਪਹਿਲਾਂ ਸਾਰੀਆਂ ਹੀ ਚਲਾਈਆਂ ਨੇ ਜੀ ਕੰਬਾਈਨਾਂ।
ਅੱਛਾ ਜੀ,
ਹਾਂਜੀ, ਮਲਕੀਤ ਨਾਲ ਤਾਂ ਅਸੀਂ ਜੁੜੇ ਹਾਂ ਜੀ ਆਪਣਾ ਲਾ ਲਓ ਅਠਾਨਵੇਂ ਅਠਾਨਵੇਂ ਤੋਂ ਜੁੜੇ ਸੀਗੇ, ਉਦੋਂ ਸੀਗੀਆਂ ਦੋ ਕੰਬਾਈਨਾਂ, ਫਿਰ ਵਿੱਚ ਦੀ।
ਬਹੁਤ ਪੁਰਾਣੇ ਜੁੜੇ ਆ ਫਿਰ ਵੀ।
ਹਾਂਜੀ ਹਾਂਜੀ
ਅਠਾਨਵੇਂ ਤਾਂ ਹੋਣੇ ਆ, ਅਠਾਨਵੇਂ ਤਾਂ ਲਾ ਲਓ ਤੁਸੀਂ ਚੌਵੀ ਸਾਲ, ਇਹ ਦੋ ਛੱਬੀ ਸਾਲ ਹੋ ਗਏ, ਛੱਬੀ ਸਾਲ ਹੋ ਗਏ।
ਹਾਂਜੀ ਹਾਂਜੀ ਵੀਰੇ, ਹਾਂਜੀ
ਦੋ ਨੰਬਰ ਮਸ਼ੀਨ ਆਇਆ ਆ ਬਾਈ, ਟੂਲ ਤੇ ਲੱਗਿਆ ਦੋ ਨੰਬਰ ਦਾ।
ਹਾਂਜੀ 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 ਹਾਂ
ਨਹੀਂ, ਕੰਮ ਵਧੀਆ ਵੀਰੇ, ਬਹੁਤ ਸੋਹਣਾ। ਮੈਂ ਹਜੇ ਸੋਚਦਾ ਹੀ ਆਉਂਦਾ ਰਸਤੇ 'ਚ, ਮੈਂ ਕਿਹਾ ਯਾਰ ਕਟਰ ਵੀ ਮੈਂ ਸੋਆਬੀਨ ਤੇ ਮਸ਼ੀਨ ਚਲਾਉਂਗਾ, ਵੀ ਮੈਂ ਕਟਰ ਦੀ ਕਿੱਥੇ ਰਾਖੀ ਕਰੂੰਗਾ ਨਾ।
ਹਾਂਜੀ ਹਾਂਜੀ
ਕੀ ਪਤਾ ਹੁੰਦਾ ਬੰਦਿਆਂ ਦਾ, ਤੈਨੂੰ ਪਤਾ ਹੀ ਹੈ ਵੀਰੇ।
ਹਾਂਜੀ। ਹਾਂ, ਫਿਰ ਉਹ ਆਪਾਂ ਨੂੰ।
ਪਰ ਮਾਲਕ ਕਹਿੰਦੇ ਯਾਰ ਵਿੱਚ ਮਸੀਹਾ ਬਣਦਾ ਹਨਾ ਕੋਈ ਤਾਂ, ਮਾਲਕ ਮਾੜੇ ਬੰਦੇ ਦੀ ਵੀਰੇ ਆਪੇ ਬਾਂਹ ਫੜ ਲੈਂਦਾ।
ਹਾਂਜੀ
ਆਹ ਤਾਂ ਆਪਣੇ ਗੱਲ ਵੀ ਨਹੀਂ ਕਦੇ ਹੋਈ ਨਾਲੇ ਦੇ ਲਾ ਹੈਂ, ਕੋਈ ਜਾਣ ਨਹੀਂ ਕੋਈ ਪਛਾਣ ਨਹੀਂ।
ਹਾਂਜੀ ਹਾਂਜੀ ਹਾਂ ਵੀਰੇ।
ਬਾਈ ਨੇ ਫੋਨ ਲਾਇਆ, ਕਹਿੰਦਾ ਮਿਲ ਕੇ ਜਾਈ, ਚੱਲ ਇੱਥੇ ਅੱਡਾ ਖੱਡਾ।
ਤੁਹਾਡੀ ਮੈਂ ਵੀਡੀਓ ਦੇਖੀ ਸੀ ਕੱਲ, ਤੁਸੀਂ ਆ ਰਹੇ ਸੀਗੇ ਪਿੱਛੇ ਡਾਬਰੇ ਆਪਣੇ ਬਾਈਪਾਸ ਤੇ ਗਵਾਲੀਅਰ।
ਹਾਂਜੀ ਹਾਂਜੀ।
ਮੈਂ ਕਿਹਾ ਚੱਲ ਦੋ ਕਟਰ ਪਾਈ ਜਾਂਦੇ ਨੇ, ਇੱਥੇ ਕੰਮ ਹੈਗਾ, ਉਰੀ ਲਹਾ ਲੈਂਦੇ ਇੱਕ ਕਟਰ ਤੁਹਾਡਾ।
ਨਹੀਂ, ਇੱਕ ਇੱਕੋ ਆ ਵੀਰੇ, ਉਹ ਕਰਤਾਰ ਨਾਲ ਨਹੀਂ ਹੈਗਾ, ਉਹਦੇ ਨਾਲ ਨਹੀਂ ਹੈਗਾ, ਉਹਦੇ ਨਾਲ ਤਾਂ ਦੂਜਾ ਹੀ ਆ।
ਅੱਛਾ, ਓਕੇ ਓਕੇ ਓਕੇ।
ਹਾਂ, ਉਹਦੇ ਮੂਹਰੇ ਦੇਖਦੇ ਆ ਆਪਣੇ ਮਗਰ ਦੋ ਤੇ ਵੀਰੇ।
ਨਹੀਂ, ਆਪਣੀ ਕੰਬਾਈਨ ਮਗਰ ਤਾਂ ਦੋ ਸੀਗੇ, ਮੈਂ ਲੰਬਾ ਜ਼ਿਆਦੇ ਹੋ ਜਾਂਦਾ ਜਗਾੜਾ।
ਨਹੀਂ, ਵਧੀਆ ਵਧੀਆ ਜਾਨ ਛਡਾਤੀ ਤਾਂ ਮਸ਼ੀਨ ਦੀ। ਉਹ ਨਾਲੇ ਐਂ ਦਾ ਹੁਣ ਸੋ ਵੱਢਣੀ ਸੋਆਬੀਨ ਆ, ਇਹਦੀ ਰਾਖੀ ਕਿੱਥੇ ਕਰਦੇ ਹਨਾ।
ਹਾਂਜੀ ਹਾਂ।
ਇੱਕ ਇੱਕ ਭਾਰਾ ਬਹੁਤ ਆ ਵੀਰੇ ਚੱਕ।
ਉਰੇ ਚਲੋ ਕੈਮਰੇ ਕੂਮਰੇ ਲੱਗੇ, ਅਸੀਂ ਰਹਿੰਦੇ ਇੱਥੇ ਹੀ ਰਹਿੰਦੇ ਹਾਂ ਜੀ, ਕੋਈ ਦਿੱਕਤ ਨਹੀਂ ਹੈ।
ਬਸ ਠੀਕ ਆ ਬਾਈ, ਹੁਣ ਤੇਰੀ ਜ਼ਿੰਮੇਵਾਰੀ ਆ ਗੁਰਦੀਪ ਬਾਈ।
ਹਾਂਜੀ ਹਾਂ, ਕੋਈ ਦਿੱਕਤ ਨਹੀਂ ਬਾਈ, ਕੋਈ ਚੱਕਰ ਹੀ ਨਹੀਂ ਹੈ।
ਹਾਂ ਠੀਕ ਆ ਵੀਰੇ, ਸਤਿ ਸ੍ਰੀ ਅਕਾਲ।
ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਬਾਕੀ ਹੈ ਨਾ ਕੋਈ ਵੀ ਇੰਪੈਲਡੀਮੈਂਟ, ਮੰਨ ਲਓ ਰੂਟਾਵੇਟਰ, ਤੁਹਾਨੂੰ ਜਿਵੇਂ ਬਾਈ ਨੇ ਦੱਸਿਆ ਹਨਾ, ਚੋਪਰ ਹੋ ਗਿਆ, ਮੱਕੀ ਵਾਲਾ ਕਟਰ ਹੋ ਗਿਆ, ਉਹਦੇ ਬਾਅਦ ਟੋਕਰੀ ਹੋ ਗਈ ਹਨਾ, ਬਾਸਕਟਾਂ ਹੋ ਗਈਆਂ, ਹੋਰ ਵੀ ਬਾਈ ਸਮਾਨ ਜਿਵੇਂ ਮੰਨ ਲਾ ਕੋਈ ਕਿਸੇ ਵੀ ਮਸ਼ੀਨ ਕਮੈਨ ਦਾ ਸਾਰੇ ਪਾਰਟਸ ਮਿਲਦੇ ਆ।
ਬਾਸਕਟਾਂ ਲੇਜ਼ਰ ਕਰਾ ਬਸ ਸਾਰੇ ਹੀ ਵੀਰੇ, ਸਾਰਾ। ਹਾਂਜੀ ਹਾਂ, ਸਾਰੇ ਹੀ, ਸਾਰੇ ਮਲਕੀਤ ਦੇ ਜਦੋਂ ਮਰਜੀ।
ਮੰਨ ਲਓ ਕੋਈ ਅੜ ਜਾਵੇ ਕਿਤੇ ਕੰਮ ਤਾਂ ਗੁਰਦੀਪ ਬਾਈ ਨੂੰ ਯਾਦ ਕਰ ਲਿਓ।
ਹਾਂਜੀ ਹਾਂਜੀ ਵੀਰੇ, ਠੀਕ ਹੈ ਵੀਰੇ, ਧੰਨਵਾਦ ਜੀ।
ਬਸ ਠੀਕ ਆ ਵੀਰੇ, thank you. ਬਾਕੀ ਬਾਈ ਦਾ ਨੰਬਰ, ਹਾਂ ਬਾਈ ਨੰਬਰ ਬੋਲ ਦੇ ਇੱਕ ਵਾਰ ਮੇਰਾ ਵੀਰ ਬਣ ਕੇ।
ਨੰਬਰ ਬਾਈ ਉਹ ਨੋਟ ਸਾਹਮਣੇ ਤਿਰਾਸੀ ਸੱਠ ਸਤਾਰਾਂ ਪੈਂਹਠ ਚੌਵੀ ਬਾਈ ਜੀ।
ਹਾਂ ਹਾਂ, ਆਹ ਲਿਖਿਆ ਬਾਈ ਦਾ ਨੰਬਰ
ਇਹ ਮੇਰੇ ਨੇ ਜੀ ਦੋਨੋਂ ਨੰਬਰ, ਉਹ ਆਪਣੇ ਪਾਰਟਨਰ ਦੇ ਨੇ ਬਾਈ ਦੇ।
ਤਿਰਾਸੀ ਛੇ ਸੌ ਇੱਕ ਛਿਹੱਤਰ ਪੰਜ ਸੌ ਚੌਵੀ ਪਚਾਨਵੇਂ ਅੱਠ ਉਣੰਜਾ ਅੱਸੀ ਜ਼ੀਰੋ ਜ਼ੀਰੋ ਸੱਤ।
ਹਾਂਜੀ
ਬਾਕੀ ਇਹ ਨੰਬਰ ਆ ਨਾ, ਬਾਈ ਨਾਲ ਜ਼ਰੂਰ ਇੱਕ ਵਾਰ ਦਿਓ ਮੌਕਾ, ਨਵਾਂ ਕੰਮ ਕਰਿਆ ਹਨਾ, ਵਰਤ ਕੇ ਬਾਈ ਪਤਾ ਲੱਗਦਾ ਹੁੰਦਾ ਬੰਦੇ ਦਾ। ਇੱਕ ਵਾਰੀ ਦੇਖਿਓ ਜ਼ਰੂਰ, ਮੌਕਾ ਦਿਓ ਬਾਈ ਨੂੰ, ਰੂਟਾਵੇਟਰ ਚਾਹੇ ਕੁਛ ਵੀ ਬਾਸਕਟ ਲੈ ਕੇ ਜਾਇਓ ਭਾਵੇਂ ਇੱਕ, ਤਾਂ ਇੱਕ ਵਾਰ ਦਿਓ ਲੋਕਲ ਵਾਲੇ ਵੀਰੇ ਮੌਕਾ ਜ਼ਰੂਰ।
ਹਾਂਜੀ
ਠੀਕ ਆ ਵੀਰੇ ਗੁਰਦੀਪ, ਠੀਕ ਆ ਬਾਈ, ਸਤਿ ਸ੍ਰੀ ਅਕਾਲ ਵੀਰੇ।
ਠੀਕ ਆ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਫੇਰ ਜਦੋਂ ਕਟਰ ਪਾਉਣ ਆਵਾਂਗੇ ਹਨਾ, ਫੇਰ ਮਿਲਾਵਾਂਗੇ ਤੁਹਾਨੂੰ। ਸ਼ੁਕਰੀਆ ਜੀ।